ਔਰ ਰਹੀ ਗੱਲ ਅਕਾਲੀ ਦਲ ਦੀ, ਅਕਾਲੀ ਦਲ ਬਾਦਲ ਦੀ ਗੱਲ ਕਰਦਾ, ਅਕਾਲੀ ਦਲ ਦੀ ਗੱਲ ਨਹੀਂ ਕਰਦਾ। ਪ੍ਰਧਾਨ ਜੀ, ਅਕਾਲੀ ਦਲ ਬਾਦਲ is not Akali Dal. ਮੈਂ ਉਹ ਪੰਜ ਮੈਂਬਰੀ ਕਮੇਟੀ ਨੂੰ ਵੀ ਕਹਿੰਦਾ, ਤੁਸੀਂ ਗਲਤ ਟੱਕਰਾਂ ਮਾਰ ਰਹੇ ਹੋ। ਅਕਾਲੀ ਦਲ ਨੂੰ ਚੈਲੰਜ ਕਰੋ। ਕਿਸੇ ਪਰਿਵਾਰ ਦਾ ਨਾਮ ਮਗਰ ਲੱਗ ਜੇ, ਉਹ ਕਦੀ ਪਾਰਟੀ ਦੇ ਉਹਨੂੰ ਉਹ ਅਕਾਲੀ ਦਲ ਨਹੀਂ ਮੰਨਿਆ ਜਾ ਸਕਦਾ। Shiromani Akali Dal Badal is not Akali Dal. ਮੈਂ ਪ੍ਰੈਸ ਵਾਲਿਆਂ ਨੂੰ ਕਹਿੰਦਾ ਕਿ ਅਕਾਲੀ ਦਲ ਪੰਥਕ ਅਕਾਲੀ ਦਲ ਹੁੰਦਾ, ਸ਼੍ਰੋਮਣੀ ਅਕਾਲੀ ਦਲ ਪੰਜਾਬ ਹੋ ਸਕਦਾ, ਸ਼੍ਰੋਮਣੀ ਅਕਾਲੀ ਦਲ ਬਾਦਲ ਨਹੀਂ ਹੋ ਸਕਦਾ। ਇਹ ਗਲਤ ਲੜ ਰਹੇ ਹੋ। ਪੰਜ ਮੈਂਬਰੀ ਕਮੇਟੀ ਨੂੰ ਕਹਿੰਦਾ ਕਿ ਅਸੀਂ ਕਾਂਗਰਸੀ ਜ਼ਰੂਰ ਹਾਂ। ਮੇਰੇ ਬਜ਼ੁਰਗ ਸਰਦਾਰ ਕਰਤਾਰ ਸਿੰਘ ਪਾਹੜਾ ਉਹ ਅਕਾਲੀ ਦਲ ਸੀਗੇ, ਸਾਨੂੰ ਧੱਕਿਆ ਗਿਆ, ਅਸੀਂ ਕਾਂਗਰਸ ਚ ਆਏ ਹਾਂ, ਆ ਕੇ ਕੰਮ ਵੇਖਿਆ। ਇੱਕ ਡੈਮੋਕ੍ਰੈਟਿਕ ਜਿਹੜੀ ਕਾਂਗਰਸ ਪਾਰਟੀ ਆ, ਇਹਦੇ ਵਿੱਚ ਹਰ ਧਰਮ ਨੂੰ ਬਰਾਬਰਤਾ ਦਾ ਦੇਖਿਆ ਜਾਂਦਾ ਆ। ਤੇ ਅੱਜ ਅਕਾਲੀ ਦਲ ਬਾਦਲ ਉਹ ਕਹਿੰਦਾ ਕਿ ਮੈਂ ਅਕਾਲੀ ਦਲ ਆਪਣਾ, ਸਭ ਤੋਂ ਪਹਿਲਾਂ ਬਾਦਲ ਨਾਂ ਇਹਦਾ ਹਟਾਓ, ਅਕਾਲੀ ਦਲ ਨੂੰ ਨਾਂ ਜਿਹੜਾ ਪੰਜਾਬ ਦਾ ਅਕਾਲੀ ਦਲ ਹੋਣਾ ਚਾਹੀਦਾ। ਦੂਜੀ ਗੱਲ, ਕੱਲ ਇੱਕ ਲੀਡਰ ਜੁਆਇਨ ਕੀਤਾ ਅਕਾਲੀ ਦਲ ਦੇ ਵਿੱਚ ਵਾਪਸ। ਯਾਰ, ਇਹ ਨਹੀਂ ਸਮਝ ਆਉਂਦੀ ਕਿ ਪਹਿਲਾਂ ਤੁਸੀਂ ਇਹ ਕਲੈਰਿਟੀ ਕਰ ਲਓ ਕਿ ਤੁਸੀਂ ਕਹਿੰਦੇ ਹੋ ਅਸੀਂ ਖੇਤਰੀ ਪਾਰਟੀ ਆ, ਅਸੀਂ ਇੱਕੋ ਇੱਕ ਸੂਬੇ ਦੀ ਪਾਰਟੀ ਆ, ਤੇ ਰੋਈ ਤੁਸੀਂ ਸਰਕਾਰ ਨੂੰ ਜਾਂਦੇ ਹੋ, ਸੂਬੇ ਨੂੰ ਤੇ ਤੁਸੀਂ ਰੋਂਦੇ ਨਹੀਂ। ਤੁਹਾਡਾ ਇੱਕ ਘਰ ਦਾ ਮੈਂਬਰ ਭਾਜਪਾ 'ਚ ਬੈਠਾ, ਤੁਹਾਡੀ ਨੂੰਹ ਭਾਜਪਾ 'ਚ ਬੈਠੀ ਹੈ, ਤੁਸੀਂ ਸਵੇਰੇ ਆ ਕੇ ਵਾਪਸ ਅਕਾਲੀ ਦਲ ਸੁਖਬੀਰ 'ਚ ਆ ਗਏ ਹੋ ਤੇ ਤੁਸੀਂ ਆ ਕੇ ਗੱਲ ਕਰਦੇ ਹੋ ਸਾਡੀ ਸਰਕਾਰ ਨਹੀਂ ਆਉਂਦੀ, ਮਰ ਚੱਲੇ ਅਸੀਂ ਜੇ ਬੀਜੇਪੀ ਨਾਲ ਸਮਝੌਤਾ ਨਾ ਹੋਇਆ। ਯਾਰ, ਪੰਜਾਬ ਨੂੰ ਹੀ ਦੱਸ ਦਿਓ ਕਿ ਅਸੀਂ ਮਰ ਚੱਲੇ ਆ ਬਈ, ਅਸੀਂ ਸਰਕਾਰ ਤੋਂ ਬਾਹਰ ਨਹੀਂ ਰਹਿ ਸਕਦੇ, ਸਾਨੂੰ ਪੰਥ ਨਾਲ ਕੋਈ ਸਰੋਕਾਰ ਨਹੀਂ। ਇਹ ਉਹ ਅਕਾਲੀ ਦਲ ਹੈ, ਸੁਖਬੀਰ ਸਿੰਘ ਬਾਦਲ ਔਰ ਸਾਰਾ ਪਰਿਵਾਰ ਇੱਕੋ ਗੱਲ ਕਹਿੰਦਾ ਸੀ, ਕਹਿੰਦੇ ਸਾਡੇ ਭਾਜਪਾ ਸਰਕਾਰ ਨੇ ਸਾਡੇ ਤਖਤਾਂ 'ਚ ਇੰਟਰਫੇਰੈਂਸ ਕੀਤੀ ਆ, ਸਾਡੇ ਬੰਦੀ ਸਿੰਘ ਰਿਹਾ ਨਹੀਂ ਕਰਦੀ। ਯਾਰ, ਇਹ ਸਾਰੇ ਮੁੱਦੇ ਲੈ ਅੱਜ ਸੁਖਬੀਰ ਸਿੰਘ ਬਾਦਲ ਹੋਣਾ ਨੂੰ, ਅਕਾਲੀ ਦਲ ਇਹਨਾਂ ਨੂੰ ਅੱਜ ਕੋ ਕਰ ਲੈਣ ਤਾਲਮੇਲ ਜੇ ਵੀ ਇੰਨੀਆਂ ਕੁ ਸੀਟਾਂ ਤੁਸੀਂ ਛੱਡ ਦਿਓ, ਇੰਨੇ ਕੁ ਕੋਈ ਮੁੱਦਾ ਨਹੀਂ। ਇਹ ਪਹਿਲਾਂ ਭਾਜਪਾ ਦੇ ਨਾਲ ਸਰਕਾਰ 'ਚ ਨਹੀਂ ਆਏ, ਉਦੋਂ ਇਹਨਾਂ ਨੂੰ ਪੰਜਾਬ ਨਹੀਂ ਸੁੱਝਿਆ। ਅੱਜ ਇਹਨਾਂ ਨੂੰ ਪੰਜਾਬ ਦਾ ਬਹੁਤਾ ਚਾਅ ਆ, ਸਿਰਫ ਚਾਅ ਤੇ ਸਰਕਾਰ ਚ ਆਉਣਾ, ਭਾਵੇਂ ਝੂਠ ਬੋਲ ਕੇ ਆਈਏ, ਭਾਵੇਂ ਜਿੱਦਾਂ ਮਰਜ਼ੀ ਆਈਏ। ਸੋ ਇਸ ਕਰਕੇ ਮੇਰੀ ਬੇਨਤੀ ਆ ਕਿ ਪੰਜਾਬ ਨੂੰ ਜੇ ਅੱਜ ਇਸ ਖਾਈ ਦੇ ਵਿੱਚ ਸੁੱਟਿਆ, ਉਹ ਚ ਬੜਾ ਵੱਡਾ ਰੋਲ ਸ਼੍ਰੋਮਣੀ ਅਕਾਲੀ ਦਲ ਬਾਦਲ ਪਰਿਵਾਰ ਦਾ ਆ। ਅਸੀਂ ਨਾਲ ਰਹੇ, ਸਾਨੂੰ ਪਤਾ ਇਹਨਾਂ ਦੀ ਕਾਰਗੁਜ਼ਾਰੀ ਕਿੰਨੀ ਕੁ। ਅੱਜ ਜੇ ਇੱਥੇ ਖੜੇ ਆ, ਅੱਜ ਜਿਹੜੀਆਂ ਮੈਂ ਵੇਖੋ ਉਹਦੇ ਵੀ ਗੱਲ ਨਾਲ ਬਿਲਕੁਲ ਇੰਡੋਰਸ ਕਰਦਾ, ਬਾਜਵਾ ਸਾਹਿਬ ਤੇ ਰੰਧਾਵਾ ਸਾਹਿਬ ਸਾਰੇ ਧਿਆਨ ਨਾਲ ਸੁਣੋ। ਉਹਦੇ ਨੇ ਗੱਲ ਕਹੀ ਕਿ ਕੱਲ ਨੂੰ ਸਰਕਾਰ ਆਵੇ ਆ ਮੁਫਤਖੋਰੀ ਬੰਦ ਹੋਣੀ ਚਾਹੀਦੀ ਆ।
ਇਹ ਜਿਹੜਾ 1000 ਰੁਪਇਆ ਬੀਬੀਆਂ ਨੂੰ ਦੇਣਾ ਜਾਂ ਤੁਸੀਂ 200 ਰੁਪਇਆ, 400 ਰੁਪਇਆ ਯੂਨਿਟ ਮਾਫ ਕਰਤਾ, ਨਹੀਂ, ਉਹਨਾਂ ਦੀ ਪੈਨਸ਼ਨ ਵਧਾਓ, ਉਹਨਾਂ ਨੂੰ ਮੰਗਤੇ ਪੰਜਾਬ ਨੂੰ ਨਾ ਬਣਾਓ। ਮੈਂ ਹਮੇਸ਼ਾ ਇਸ ਗੱਲ ਦਾ ਵਿਰੋਧ ਕਰਦਾ, ਪੈਨਸ਼ਨ ਵਧਾਈ ਜਾਵੇ। ਦੋਵਾਂ ਜੀਆਂ ਨੂੰ ਜੇ 5000 ਇੱਕ ਨੂੰ ਮਿਲੇ, 10,000 ਰੁਪਇਆ ਘਰ 'ਚ ਜਾਂਦਾ। ਤੁਸੀਂ ਕਿਉਂ ਲਾਈਨਾਂ 'ਚ ਲਾ ਕੇ ਸਾਡੇ ਪੰਜਾਬੀਆਂ ਨੂੰ, ਬਜ਼ੁਰਗਾਂ ਨੂੰ ਲਾਈਨਾਂ 'ਚ ਜਲੀਲ ਹੋਣਾ ਪੈਂਦਾ? ਜੇ ਕਾਂਗਰਸ ਦੀ ਸਰਕਾਰ ਹੈ ਤੇ ਫਿਰ ਉਹਨਾਂ ਨੂੰ ਅਕਾਲੀਆਂ ਜਾਂ ਦੂਜੀਆਂ ਪਾਰਟੀਆਂ ਤੋਂ ਜਲੀਲ ਹੋਣਾ ਪੈਂਦਾ। ਅੱਜ ਜੇ ਕੋਈ ਕਾਂਗਰਸੀ ਹੈ ਤੇ ਉਹਨੂੰ ਲਾਈਨ 'ਚ ਲੱਗ ਕੇ ਜਲੀਲ ਹੋਣਾ ਪੈਂਦਾ। ਸਾਡਾ ਪੰਜਾਬ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਹੈ। ਸਾਡਾ ਪੰਜਾਬ ਜਿਹੜਾ ਉਹ ਸਿਰ ਚੁੱਕ ਕੇ ਜੀਣ ਵਾਲੇ ਲੋਕ ਨੇ ਇੱਥੇ। ਮੈਂ ਇਸ ਗੱਲ ਦਾ ਕਹਿਣਾ ਕਿ ਇਹਨਾਂ ਲੋਕਾਂ ਦੀ ਆਉਣ ਵਾਲਾ ਸਮਾਂ ਪ੍ਰਮਾਤਮਾ ਨੇ ਮਿਹਰ ਕਰਨੀ ਹੈ ਕਾਂਗਰਸ ਪਾਰਟੀ। ਇਹਨਾਂ ਦੀ ਪੈਨਸ਼ਨ ਵਧਾਈ ਜਾਵੇ, ਇਹਨਾਂ ਨੂੰ ਲਾਈਨਾਂ 'ਚ ਨਾ ਲਾਇਆ ਜਾਵੇ। ਕਿੱਡੀ ਕੁ ਖੂਬੀ ਅੱਜ ਭਗਵੰਤ ਸਿੰਘ ਮਾਨ ਦੀ, ਰੰਧਾਵਾ ਸਾਹਿਬ, ਜਿਹੜਾ ਉਹ ਕਹਿੰਦਾ ਮੈਂ ਬਿਜਲੀ 600 ਯੂਨਿਟ ਕਰਤੀ। ਉਹ ਯਾਰ, ਕਦੀ ਇਹ ਵੀ ਸਵਾਲ ਕਰੋ ਪੰਜਾਬੀਓ ਕਿ ਉਹ ਬਿਜਲੀ ਜਿਹੜੀ 600 ਯੂਨਿਟ ਹੋਈ ਆ, ਉਹ ਕਰਜ਼ਾ ਚੁੱਕ ਕੇ ਹੋਈ ਆ। ਕਿਸੇ ਰਿਕਸ਼ੇ ਵਾਲੇ ਨੂੰ ਮੁੱਖ ਮੰਤਰੀ ਬਣਾ ਦਿਓ, ਸਾਈਨ ਹੀ ਕਰਨੇ ਆ ਨਾ ਡੈਥ ਵਾਰੰਟ ਤੇ, ਸਾਡੇ ਆਉਣ ਵਾਲੀ ਪੀੜ੍ਹੀ ਦੇ ਡੈਥ ਵਾਰੰਟ ਤੇ ਸਾਈਨ ਹੋਣੇ ਆ ਕਿ ਕਰਜ਼ਾ ਚੁੱਕ ਕੇ ਬਿਜਲੀ ਮਾਫ ਕਰ ਦਿਓ। ਇੱਕ ਘਰ ਦਾ ਕੋਈ ਸਵਰਨਾ ਨਹੀਂ, ਪੰਜਾਬ ਦਾ ਰਹਿਣਾ ਕੁਛ ਨਹੀਂ। ਨੌਜਵਾਨ ਦੂਜੀ ਵਾਰ ਜਿੱਤੇ ਆ, ਪੀੜ ਹੁੰਦੀ ਆ ਪੰਜਾਬ ਦੀ, ਲੋਕਾਂ ਨੂੰ ਜਾਗਣਾ ਪੈਣਾ। ਲੋਕ ਇਹ ਗੱਲ ਕਹਿੰਦੇ ਆ ਕਿ ਯਾਰ ਸਾਨੂੰ ਤੇ ਉਹਨੇ ਫ੍ਰੀ ਦੇਤਾ, ਪਰ ਤੁਸੀਂ ਇਹ ਵੀ ਸੋਚੋ ਸਾਡੇ ਆਉਣ ਵਾਲੀਆਂ ਪੀੜ੍ਹੀਆਂ, ਸਾਡੇ ਬੱਚਿਆਂ ਦਾ ਗਲਾ ਘੁੱਟਿਆ ਜਾ ਰਿਹਾ। ਪੰਜਾਬ ਜਾ ਕਿੱਧਰ ਨੂੰ ਰਿਹਾ? ਜੇ ਕਿਸੇ ਨੇ ਫ੍ਰੀ ਦੇਣਾ, ਚਾਹੇ ਉਹ ਕਾਂਗਰਸ ਦੀ ਸਰਕਾਰ ਹੋਵੇ ਚਾਹੇ ਕਿਸੇ ਹੋਰ ਦੀ ਸਰਕਾਰ ਹੋਵੇ, ਪਹਿਲਾਂ ਉਹ ਦੱਸੇ ਕਿ ਮੈਂ ਇੱਥੋਂ ਰੈਵਨਿਊ ਜਨਰੇਟ ਕੀਤਾ, ਮੈਂ ਇੱਥੋਂ ਕਮਾਈ ਕੀਤੀ ਆ, ਇਹ ਲੋਕਾਂ 'ਚ ਵੰਡਣੀ ਚਾਹੀਦੀ ਆ ਤੇ ਫਿਰ ਵੰਡਣੀ ਵੀ ਚਾਹੀਦੀ ਆ। ਪਰ ਕਰਜ਼ਾ ਚੁੱਕ ਕੇ ਤੇ ਪੰਜਾਬ ਦਾ ਗਲਾ ਘੁੱਟ ਕੇ ਇਹ ਕੰਮ ਨਹੀਂ ਚੰਗੇ ਲੱਗਦੇ। ਰੋਜ਼ ਸਾਈਨ ਹੁੰਦੇ, ਅੱਜ 10,000 ਕਰੋੜ ਲੈ ਲਿਆ, ਅੱਜ ਮਸ਼ਹੂਰੀਆਂ ਨੇ 1000 ਕਰੋੜ ਲੈ ਲਿਆ, 2046 ਤੱਕ ਕਰਜ਼ਾ ਲੈ ਲਿਆ। ਇਹਦੀ ਅਕਾਊਂਟੇਬਿਲਟੀ ਕਿਤੇ ਕੱਲ ਨੂੰ ਬਾਜਵਾ ਸਾਹਿਬ ਸਰਕਾਰ ਆਵੇ, ਪ੍ਰਧਾਨ ਜੀ, ਰੰਧਾਵਾ ਸਾਹਿਬ, ਇਹ ਅਕਾਊਂਟੇਬਿਲਟੀ ਸਾਡੀ ਲੀਡਰਾਂ ਦੀ ਫਿਕਸ ਹੋਣੀ ਚਾਹੀਦੀ ਆ। ਅਸੀਂ ਠੇਕੇਦਾਰ ਨਹੀਂ ਕਿ ਆਪਣੇ ਜਿਹੜਾ ਵੀ ਸੂਬੇ ਦਾ ਲੀਡਰ ਆ ਤੇ ਆਪਣੇ ਸੂਬੇ ਨੂੰ ਵੇਚ ਕੇ ਆਪਣੇ 5 ਸਾਲ ਪੂਰੇ ਕਰ ਜੇ, ਅਗਲਾ ਵੇਖੇ ਵੀ ਕੀ ਬਣਨਾ ਹੁਣ। ਇਹ ਆਵਾਜ਼ ਇਦਾਂ ਹੀ ਬੋਲਣੀ ਆ, ਭਾਵੇਂ ਆਪਣੀ ਸਰਕਾਰ ਹੋਊ, ਅਸੀਂ ਆਪਣੇ ਪੰਜਾਬ ਲਈ ਸਾਰੇ ਰਲ ਕੇ ਲੜਨਾ ਹੈ, ਅਸੀਂ ਆਪਣੇ ਪੰਜਾਬ ਲਈ ਲੜਾਂਗੇ। ਪਰ ਇਹ ਜਿਹੜੇ ਅਕਾਲੀ ਬਾਦਲ ਵਾਲੇ ਆ ਨਾ, ਇਹਨਾਂ ਤੋਂ ਬਚ ਜਾਓ, ਜੇ ਇਹ ਬਚ ਗਿਆ ਤੇ ਪੰਜਾਬ ਬਚ ਗਿਆ। ਸੋ ਇਸ ਕਰਕੇ ਜਿਹੜੀ ਸੰਵਿਧਾਨ ਦੀ ਗੱਲ ਹੈ, ਸੰਵਿਧਾਨ ਜਿਹੜਾ ਪੂਰਾ ਖਤਰੇ 'ਚ। ਲਗਾਤਾਰ ਕਾਂਗਰਸ ਪਾਰਟੀ ਪੂਰੇ ਹਿੰਦੁਸਤਾਨ ਦੇ ਵਿੱਚ ਤੇ ਪੰਜਾਬ ਸਾਡੇ ਸੀਐਲਪੀ ਲੀਡਰ ਤੇ ਪ੍ਰਧਾਨ ਰਾਜਾ ਵੜਿੰਗ ਜੀ ਲੱਗੇ ਹੋਏ ਆ। ਮੈਂ ਕਿਹਾ ਸੀ ਸਗੋਂ, ਮੈਂ ਕਿਹਾ ਥੋੜੀ ਜਿਹੀ ਗਰਮੀ ਆ, ਥੋੜੇ ਜਿਹੇ ਦਿਨ ਵੇਟ ਕਰ ਲਈਏ, ਪਰ ਤੁਸੀਂ ਦੱਸਤਾ ਕਿ ਅੱਜ ਕੋਈ ਗਰਮੀ ਨਹੀਂ। ਡੇਰਾ ਬਾਬਾ ਨਾਨਕ ਵਾਲਿਆਂ ਨੇ ਵੱਟ ਕੱਢਤੇ ਇਸ ਗਰਮੀ ਦੇ ਵਿੱਚ ਬਹਿ ਕੇ। ਤੁਹਾਡਾ ਧੰਨਵਾਦ ਕਰਦਾ। ਤਗੜੇ ਹੋ ਤੁਸੀਂ ਜਿਹੜੇ ਗੈਂਗਸਟਰਾਂ ਨਾਲ ਵੀ ਲੜ ਲਿਆ, ਤਗੜੇ ਹੋ ਤੁਸੀਂ ਕਿ ਤੁਹਾਨੂੰ ਇੱਥੇ ਅਕਾਲੀ ਦਲ ਨੇ ਓਪਨ ਸਪੋਰਟ ਕਰਤੀ, ਫਿਰ ਵੀ ਤੁਸੀਂ ਜਿੱਤੇ ਹੋ, ਹਾਰੇ ਨਹੀਂ। ਤੁਹਾਡਾ ਟਾਈਮ ਫਿਰ ਹੁਣ ਵੀ ਹੈਗਾ, ਫੇਰ ਆਉਣ ਵਾਲਾ ਹੈ। ਤਗੜੇ ਹੋਵੋ, ਇਕੱਠੇ ਰਲ ਕੇ ਇਸ ਪੰਜਾਬ ਨੂੰ ਤਗੜਾ ਕਰਨਾ ਆ। ਤੇ ਜਦੋਂ ਚੰਗੇ ਲੀਡਰ ਵਿਧਾਨ ਸਭਾ 'ਚ ਜਾਣੇ ਸ਼ੁਰੂ ਹੋ ਜਾਣ, ਹੌਲੀ ਹੌਲੀ ਲਾਈਨ ਬਣਦੀ ਆ। ਪਰਮਾਤਮਾ ਅੱਗੇ ਇੱਕੋ ਅਰਦਾਸ ਕਰਦੇ ਆ, ਸੱਚੇ ਪਾਤਸ਼ਾਹ, ਸਾਡਾ ਪੰਜਾਬ ਜਿਹਨੂੰ ਸੋਨੇ ਦੀ ਚਿੜੀਆ ਕਿਹਾ ਜਾਂਦਾ ਸੀ, ਜਿਹੜਾ ਪੰਜਾਬ ਕਿਸੇ ਵੇਲੇ ਮੇਲਿਆਂ ਤੇ ਪੀਰਾਂ ਪੈਗੰਬਰਾਂ ਦੀ ਧਰਤੀ ਨਾਲ ਜਾਣਿਆ ਜਾਂਦਾ ਸੀ, ਸੱਥਾਂ 'ਚ ਬਹਿ ਕੇ ਤਾਸ਼ਾਂ ਨਾਲ ਜਾਣਿਆ ਜਾਂਦਾ ਸੀ ਜਦੋਂ ਖੇਡਦੇ ਸੀ, ਅੱਜ ਉਹ ਪੰਜਾਬ ਨੂੰ ਨਜ਼ਰ ਲੱਗ ਗਈ। ਅੱਜ ਕਿਸੇ ਦਾ ਝੱਗਾ ਝੱਗੇ ਨਾਲ ਲੱਗ ਜੇ ਤੇ ਅਸੀਂ ਕਤਲ ਤੱਕ ਜਾਂਦੇ ਆ। ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਲੀਡਰਾਂ ਦੇ ਆਖੇ, ਚਾਹੇ ਤੁਹਾਡਾ ਕੋਈ ਮੌਜੂਦਾ MLA ਇੱਥੇ ਸਰਕਾਰ 'ਚ ਬੈਠਾ, ਕਿਸੇ ਦੇ ਆਖੇ ਕਿਸੇ ਨਾਲ ਪੰਗਾ ਨਾ ਲਓ। ਲੀਡਰ ਦਾ ਜਾਂਦਾ ਕੱਖ ਨਹੀਂ, ਵਰਕਰ ਦਾ ਰਹਿੰਦਾ ਕੱਖ ਨਹੀਂ। ਜੇ ਕਿਸੇ ਨੇ ਪੰਗਾ ਲੈਣਾ ਤੇ ਲੀਡਰ ਲੀਡਰ ਨਾਲ ਲਵੇ। ਜੇ ਗੁਰਦਾਸਪੁਰ ਮੈਂ ਹਮੇਸ਼ਾ ਕਹਿੰਦਾ, ਜੇ ਕਿਸੇ ਨੇ ਪੰਗਾ ਲੈਣਾ ਇੱਥੇ ਵੱਜਣ ਆਣ ਕੇ ਮੇਰੀ ਛਾਤੀ 'ਚ, ਭਾਵੇਂ ਉਹ ਮੁੱਖ ਮੰਤਰੀ ਹੋਵੇ ਤੇ ਭਾਵੇਂ ਜਿਹੜਾ ਮਰਜ਼ੀ ਹੋਵੇ। ਅਸੀਂ ਚੂੜੀਆਂ ਨਹੀਂ ਪਾਈਆਂ, ਅਸੀਂ ਇਮਾਨਦਾਰ ਬੰਦੇ ਆ। ਮਿਹਨਤਾਂ ਕਰਕੇ ਅੱਜ ਇੱਥੇ ਸਟੇਜ ਤੇ ਮੌਕਾ ਮਿਲਿਆ ਤੇ ਜੇ ਆਵਾਜ਼ ਘੁੱਟ ਕੇ ਗੱਲ ਕਰਾਂਗੇ, ਅਸੀਂ ਨਹੀਂ ਡਰਦੇ ਕਿਸੇ ਕੋਲ। ਨਾ ਪਹਿਲਾਂ ਕਦੀ ਕਿਸੇ ਨੂੰ ਕਿਹਾ ਤੇ ਨਾ ਧੱਕਾ ਸਹਿਆ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਧੱਕਾ ਕਰਨਾ ਨਹੀਂ ਤੇ ਧੱਕਾ ਸਹਿਣਾ ਵੀ ਨਹੀਂ। ਅਸੀਂ ਉਹਦੀ ਔਲਾਦ ਆ, ਤਗੜੇ ਹੋਵੋ। ਅਸੀਂ ਸਰਕਾਰ ਬਣਾਉਣੀ ਆ 2027 ਚ। ਇੱਕ ਗੱਲ ਯਾਦ ਰੱਖ ਲਿਓ, ਜਿਹੜਾ ਥੱਲੇ ਗੱਲਾਂ ਚੱਲਦੀਆਂ ਨਾ ਕਿ ਕਾਂਗਰਸ ਦੇ ਲੀਡਰ ਲੜਦੇ ਫਿਰਦੇ ਆ, ਕਾਂਗਰਸ ਪਾਰਟੀ ਇਹੋ ਜਿਹੀ ਆ ਜਿੱਥੇ ਡੈਮੋਕ੍ਰੇਸੀ ਆ। ਜਿਹਦਾ ਦੂਜਾ ਪਹਿਲੂ ਵੇਖਿਆ ਜਾਵੇ ਤੇ ਕਾਂਗਰਸ ਦੇ ਵਿੱਚ ਹੀ ਆ ਜਿਹੜਾ ਰੌਲਾ ਰੱਪਾ ਚੱਲ ਸਕਦਾ। ਤੁਸੀਂ ਹੋਰ ਕਿਸੇ ਪਾਰਟੀ 'ਚ ਕਹੋ ਹਾਂ, ਆ ਜਿਹੜੇ 92 94 ਗੁੰਗੇ ਆ, ਇਹਨਾਂ ਨੂੰ ਕਹੋ ਹਾਂ ਕਿ ਪੰਜਾਬ ਦੇ ਮੁੱਦੇ ਤੇ ਗੱਲ ਕਰਕੇ ਦੱਸਣ। ਓਏ ਕਾਂਗਰਸ ਦੇ ਲੀਡਰ ਇਕੱਠੇ ਨੇ, ਸਮਾਂ ਆਉਣ ਤੇ ਇੱਕ ਆਵਾਜ਼ ਆਉਣੀ ਆ, ਇਹ ਸਾਰੇ ਇਕੱਠੇ ਹੋ ਜਾਣੇ ਆ। ਤੁਸੀਂ ਤਗੜੇ ਰਹੋ। ਜੇ ਕਿਤੇ ਮਾੜੀ ਮੋਟੀ ਕਸਰ ਰਹੀ, ਅਸੀਂ ਇਹਨਾਂ ਦੇ ਬੱਚਿਆਂ ਵਰਗੇ ਡਾਂਗ ਫੜ ਕੇ ਲੀਡਰ ਇੱਕ ਲਾਈਨ 'ਚ ਕਰ ਦਿਆਂਗੇ। ਤੁਹਾਡੇ ਵਰਕਰਾਂ ਦਾ ਸਾਥ ਚਾਹੀਦਾ, ਸਾਰੇ ਇਕੱਠੀ ਆ ਕਾਂਗਰਸ। ਇਹ ਵਹਿਮ ਕੱਢ ਦਿਓ ਕਿ ਇਹ ਖਰੇ ਕੋਈ ਉੱਥੇ ਆ, ਕੋਈ ਉੱਥੇ ਆ। ਜਿੱਦਣ ਉੱਤੋਂ ਘੰਟੀ ਖੜਕੀ, ਇੱਕ ਲਾਈਨ 'ਚ ਸਾਰੇ ਲੀਡਰ ਖਲੋ ਕੇ ਵਰਕਰਾਂ ਨੂੰ ਧਿਆਨ 'ਚ ਰੱਖਦੇ ਹੋਏ, ਕੋਈ ਲੀਡਰ ਐਡਾ ਨਿਆਣਾ ਨਹੀਂ, ਸਮਾਂ ਹੁੰਦਾ ਆਉਣ ਵਾਲਾ ਸਮਾਂ, ਸਾਰੇ ਇਕੱਠੇ ਹੋ ਕੇ ਅਸੀਂ ਪੰਜਾਬ ਦੀ ਲੜਾਈ ਲੜਾਂਗੇ। ਜ਼ਿਆਦਾ ਸਮਾਂ ਲੈ ਗਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।